ਤੁਸੀਂ ਦੇਖ ਰਹੇ ਹੋ PTC News, ਮੈਂ ਹਾਂ ਦਲੀਪ ਸਿੰਘ। ਕੁਝ ਘੰਟਿਆਂ ਬਾਅਦ ਹੀ ਪੰਜਾਬ ਦੇ ਵਿੱਚ ਹਾਹਾਕਾਰ ਮਚਣ ਵਾਲੀ ਹੈ। ਜੀ ਹਾਂ, ਤੁਸੀਂ ਸਹੀ ਸੁਣ ਰਹੇ ਹੋ, ਕਿਉਂਕਿ ਪੰਜਾਬ ਦੇ ਜੋ ਰੇਲਵੇ ਟਰੈਕ ਨੇ ਉਹ ਜਾਮ ਹੋ ਜਾਣਗੇ। ਜੋ ਟ੍ਰੇਨ ਦੇ ਵਿੱਚ ਬੈਠਾ ਰਹੇਗਾ, ਟ੍ਰੇਨ ਜਿੱਥੇ ਰੁਕੇਗੀ ਉੱਥੇ ਹੀ ਤਿੰਨ ਘੰਟੇ ਦੇ ਲਈ ਤੁਹਾਨੂੰ ਰੁਕਣਾ ਪਏਗਾ। ਐਮਰਜੈਂਸੀ ਤੁਹਾਡੀ ਕੋਈ ਵੀ ਹੋ ਸਕਦੀ, ਜ਼ਰੂਰੀ ਕੰਮ ਤੁਹਾਡਾ ਕੋਈ ਵੀ ਹੋ ਸਕਦਾ ਹੈ। ਪਰ ਕਿਸਾਨਾਂ ਨੇ ਜਿਵੇਂ ਪਹਿਲਾਂ ਹੀ ਕਹਿ ਰੱਖਿਆ ਸੀ ਕਿ ਅਠਾਰਾਂ ਦਸੰਬਰ ਨੂੰ ਅਸੀਂ ਪੰਜਾਬ ਦੇ ਸਾਰੇ ਰੇਲਵੇ ਟਰੈਕ ਜਾਮ ਕਰਾਂਗੇ, ਉਸ ਦਾ ਹੁਣ ਕੁਝ ਉਸ ਦਾ ਹੁਣ ਕੁਝ ਸਮੇਂ ਬਾਅਦ ਹੀ ਅਸਰ ਦੇਖਣ ਨੂੰ ਮਿਲ ਜਾਏਗਾ, ਕਿਉਂਕਿ ਜਿਨ੍ਹਾਂ ਲੋਕਾਂ ਨੇ ਪਹਿਲਾਂ ਤੋਂ ਹੀ ਆਪਣਾ ਟਰੈਵਲ ਪਲਾਨ ਕਰ ਰੱਖਿਆ ਸੀ, ਜੋ ਲੋਕ ਪਹਿਲਾਂ ਤੋਂ ਹੀ ਰੇਲ ਗੱਡੀ ਵਿੱਚ ਬੈਠੇ ਹੋਏ ਨੇ ਜਾਂ ਬੈਠਣ ਜਾ ਰਹੇ ਨੇ, ਉਹਨਾਂ ਦੇ ਲਈ ਇਹ ਅਹਿਮ ਖਬਰ ਇਸ ਲਈ ਹੈ ਕਿਉਂਕਿ ਪੰਜਾਬ ਦੇ ਜੋ ਕਿਸਾਨ ਜਥੇਬੰਦੀਆਂ ਨੇ, ਖਾਸ ਕਰਕੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਜੋ ਕਿ ਸ਼ੰਭੂ ਬਾਰਡਰ ਤੇ ਲਗਾਤਾਰ ਕਰੀਬ ਦਸ ਮਹੀਨੇ ਤੋਂ ਬੈਠੀ ਹੋਈ ਹੈ, ਉਸਨੇ ਐਲਾਨ ਕੀਤਾ ਹੋਇਆ ਸੀ ਕਿ ਅਠਾਰਾਂ ਦਸੰਬਰ ਨੂੰ ਆਪਣੀਆਂ ਮੰਗਾਂ ਮਨਵਾਉਣ ਦੇ ਲਈ, ਸਰਕਾਰ ਦੇ ਕੰਨੀ ਆਵਾਜ਼ ਪਾਉਣ ਦੇ ਲਈ ਅਸੀਂ ਪੰਜਾਬ ਦੇ ਰੇਲਵੇ ਟਰੈਕ ਜਾਮ ਕਰਾਂਗੇ। ਰੇਲਵੇ ਟਰੈਕ ਜਾਮ ਕਰਨ ਦਾ ਜੋ ਸਮਾਂ ਹੈ ਉਹ ਬਾਰਾਂ ਤੋਂ ਲੈ ਕੇ ਦੁਪਹਿਰ ਬਾਰਾਂ ਤੋਂ ਲੈ ਕੇ ਦੁਪਹਿਰ ਤਿੰਨ ਵਜੇ ਤੱਕ ਹੈ, ਯਾਨੀ ਤਿੰਨ ਘੰਟੇ ਤੱਕ ਕੋਈ ਵੀ ਟ੍ਰੇਨ ਜੋ ਪੰਜਾਬ ਦੇ ਵਿੱਚ ਉਸ ਟਾਈਮ ਫਰੇਮ ਦੇ ਵਿੱਚ ਦਾਖਲ ਹੋਏਗੀ ਉਹ ਰੁਕ ਜਾਏਗੀ। ਇਸ ਕਰਕੇ ਜੇ ਤੁਸੀਂ ਕੋਈ ਜ਼ਰੂਰੀ ਕੰਮ ਜਾ ਰਹੇ ਹੋ, ਜੇ ਤੁਸੀਂ ਟ੍ਰੇਨ ਦੀ ਯਾਤਰਾ ਕਰਨੀ ਹੈ, ਤਾਂ ਇਹ ਖਬਰ ਤੁਹਾਡੇ ਲਈ ਜ਼ਰੂਰੀ ਹੈ, ਕਿਉਂਕਿ ਕੋਈ ਅਜਿਹਾ ਕੰਮ ਨਾ ਹੋਵੇ ਜਿਸ ਕਰਕੇ ਤੁਹਾਡਾ ਬਹੁਤ ਬਹੁਤ ਹੀ ਜ਼ਰੂਰੀ ਕੰਮ ਰੁਕ ਜਾਵੇ ਤੇ ਜਿਸ ਤੋਂ ਬਾਅਦ ਤੁਹਾਡੇ ਹੱਥ 'ਚ ਪਛਤਾਉਣ ਤੋਂ ਇਲਾਵਾ ਕੋਈ ਵੀ ਚਾਰਾ ਨਾ ਬਚਿਆ ਹੋਵੇ। ਤਾਂ ਤੁਹਾਨੂੰ ਇਹ ਦੱਸ ਦਈਏ ਕਿ ਸਰਵਨ ਸਿੰਘ ਪੰਧੇਰ, ਜੋ ਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਨੇ, ਉਹਨਾਂ ਨੇ ਪਹਿਲਾਂ ਤੋਂ ਐਲਾਨ ਕੀਤਾ ਹੋਇਆ ਸੀ। ਉਹਨਾਂ ਨੇ ਮੁੜ ਕੇ ਇੱਕ ਵਾਰ ਫਿਰ ਦੱਸਿਆ ਕਿ ਉਹਨਾਂ ਦੀ ਜਥੇਬੰਦੀ ਖਾਸ ਕਰਕੇ ਤੇ ਨਾਲ ਹੀ ਪੰਜਾਬ ਦੀਆਂ ਹੋਰ ਜਥੇਬੰਦੀਆਂ ਕਿਹੜੀ-ਕਿਹੜੀ ਥਾਂ ਤੇ, ਖਾਸ ਕਰ ਮਾਝੇ ਵਾਲੇ ਇਲਾਕੇ ਦੇ ਵਿੱਚ ਕਿਹੜੀ-ਕਿਹੜੀ ਥਾਂ ਤੇ ਉਹ ਬੈਠਣਗੇ, ਕਿਹੜਾ ਰੇਲਵੇ ਟਰੈਕ ਤੇ ਕਿਸਾਨ ਬੈਠੇ ਰਹਿਣਗੇ। ਹਾਲਾਂਕਿ ਜਿੱਥੇ ਜਿੱਥੇ ਟ੍ਰੇਨਾਂ ਹੋਣਗੀਆਂ ਉਹ ਤਾਂ ਰੁਕ ਜਾਣਗੇ, ਪਰ ਕਿਸ ਥਾਂ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਬੰਦੇ ਬੈਠੇ ਰਹਿਣਗੇ ਉਹ ਉਹਨਾਂ ਦੇ ਮੂੰਹੋਂ ਤੁਸੀਂ ਆਪ ਹੀ ਸੁਣ ਲਓ।
ਲਗਭਗ ਕਹਿ ਲਓ ਬਿਆਸ ਕਹਿ ਲਓ, ਦੇਵੀਦਾਸਪੁਰਾ, ਇਹ ਮੇਨ ਲਾਈਨ ਦਿੱਲੀ ਵਾਲੀ ਤੇ ਆ। ਜਿਹੜੀ ਜੰਮੂ ਕਸ਼ਮੀਰ ਵਾਲੀ ਲਾਈਨ ਹੈਗੀ ਆ, ਇਹਦੇ ਵਿੱਚ ਜੈਂਤੀਪੁਰ ਸਟੇਸ਼ਨ ਹੈਗਾ, ਇਹ ਤੋਂ ਗਾਂਹ ਝੰਡਾ ਪਿੰਡ ਹੈਗਾ, ਕੱਥੂ ਨੰਗਲ ਸਟੇਸ਼ਨ ਹੈਗਾ, ਇਹ ਤੋਂ ਗਾਹਾਂ ਅਗਲੇ ਬੰਨੇ ਪਿੰਡ ਹੈਗਾ ਵਾ ਜਹਾਂਗੀਰ। ਉੱਥੇ ਚਾਰ ਥਾਵਾਂ ਇਹ ਹੋ ਗਈਆਂ। ਜਿਹੜੀ ਡੇਰਾ ਬਾਬਾ ਨਾਨਕ ਹੈਗੀ ਆ, ਉੱਥੇ ਗੁਰੂ ਰਮਦਾਸ ਕਸਬੇ ਦੇ ਵਿੱਚ ਹੈਗਾ, ਉਹ ਗਾਂਹ ਪੰਧੇਰ ਫਾਟਕ ਹੈਗਾ, ਇਹ ਤੋਂ ਗਾਂਹ ਕੋਟਲਾ ਗੁੱਜਰਾਂ, ਤਿੰਨ ਉਹਦੇ ਤੇ ਆ। ਤਿੰਨ ਚਾਰ ਸੱਤ ਤੇ ਦੋ ਨੌ, ਨੌ ਥਾਵਾਂ ਤੋਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬੀ ਕੱਲੀ। ਸਾਨੂੰ ਪਤਾ ਸੀ ਧਾਰਮਿਕ ਸੰਸਥਾਵਾਂ ਨੂੰ ਫੋਨ ਕੀਤੇ ਵੀ ਲੰਗਰ ਲੈ ਕੇ ਚੱਲ ਜਿਓ ਸਟੇਸ਼ਨਾਂ ਤੇ, ਔਰ ਜੋ ਹਾਲਾਤ ਨੇ ਪੰਜਾਬ ਦੇ, ਦੇਸ਼ ਦੇ ਲੋਕ ਵੀ ਸਾਡਾ ਸਹਿਯੋਗ ਕਰਨਗੇ, ਕੋਈ ਵੀ ਵਿਰੋਧ ਨਹੀਂ ਆਊਗਾ। ਉਹਨਾਂ ਨੂੰ ਪਤਾ ਵੀ ਖੇਤੀ ਹੀ ਅਰਥਚਾਰਾ ਪੰਜਾਬ ਦਾ, ਹਰਿਆਣੇ ਦਾ, ਕਿ ਦੇਸ਼ ਦਾ। ਜੇ ਇੱਥੋਂ ਕੁਝ ਨਾ ਨਿਕਲਿਆ ਤੇ ਸਾਡਾ ਦੇਸ਼ ਜਾਂਦਾ ਰਹੂ।
ਹੁਣ ਤੁਹਾਡੇ ਮਨ ਦੇ ਵਿੱਚ ਇਹ ਸਵਾਲ ਜ਼ਰੂਰ ਆ ਰਿਹਾ ਹੋਵੇਗਾ ਕਿ ਇਸ ਤਿੰਨ ਘੰਟੇ ਦੇ ਦੌਰਾਨ ਟ੍ਰੇਨ ਦੀ ਸਫ਼ਰ, ਉਸ ਦੀ ਯਾਤਰਾ ਨਹੀਂ ਕਰਨੀ ਚਾਹੀਦੀ, ਇਸ ਕਰਕੇ ਸਾਡਾ ਬਚਾਅ ਹੋ ਸਕਦਾ ਹੈ। ਪਰ ਇਸ ਨੂੰ ਥੋੜਾ ਧਿਆਨ ਨਾਲ ਸਮਝਣ ਦੀ ਲੋੜ ਹੈ। ਜੇਕਰ ਬਹੁਤ ਸਾਰੇ ਲੋਕ ਇਹ ਸੋਚਣਗੇ ਕਿ ਟ੍ਰੇਨ ਦਾ ਸਫ਼ਰ ਨਹੀਂ ਕਰਨਾ ਹੈ, ਤਾਂ ਉਹ ਲੋਕ ਸੜਕ ਤੇ ਵੀ ਉਤਰਨਗੇ, ਤਾਂ ਸੜਕ ਤੇ ਲੰਬੇ ਜਾਮ ਲੱਗ ਸਕਦੇ ਨੇ। ਇਸ ਗੱਲ ਦਾ ਵੀ ਧਿਆਨ ਰੱਖ ਕੇ ਚੱਲਿਆ ਜਾਵੇ। ਪਰ ਉਹ ਲੋਕ ਜੋ ਪੰਜਾਬ ਦੇ ਬਾਹਰ ਜਾਣਾ ਚਾਹੁੰਦੇ ਨੇ ਜਾਂ ਪੰਜਾਬ ਪੰਜਾਬ ਦੇ ਬਾਹਰੋਂ ਜੋ ਲੋਕ ਪੰਜਾਬ ਵਿੱਚ ਦਾਖਲ ਹੋਣਾ ਚਾਹੁੰਦੇ ਨੇ ਟ੍ਰੇਨ ਦੇ ਰਾਹੀਂ, ਉਹਨਾਂ ਦੇ ਲਈ ਅਹਿਮ ਗੱਲ ਇਸ ਕਰਕੇ ਵੀ ਹੈ ਕਿਉਂਕਿ ਉਹਨਾਂ ਦਾ ਸਮਾਂ ਪਹਿਲਾਂ ਤੋਂ ਤੈਅ ਹੋਏਗਾ ਟ੍ਰੇਨ ਦੇ ਵਿੱਚ ਸਫ਼ਰ ਕਰਨ ਦਾ। ਅਸੀਂ ਕੁਝ ਤੁਹਾਨੂੰ ਗ੍ਰਾਫਿਕ ਦੇ ਜ਼ਰੀਏ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ। ਹਾਲਾਂਕਿ ਪੰਜਾਬ ਤੋਂ ਬਾਹਰ ਯੂਪੀ, ਬਿਹਾਰ ਜਾਂ ਮਹਾਰਾਸ਼ਟਰ, ਹੋਰ ਥਾਵਾਂ ਤੇ ਬਹੁਤ ਸਾਰੀਆਂ ਟ੍ਰੇਨਾਂ ਜਾਂਦੀਆਂ ਨੇ, ਪਰ ਉਹਨਾਂ ਦਾ ਟਾਈਮਿੰਗ ਅਲੱਗ ਹੋਏਗਾ। ਜਿਹੜੀਆਂ ਟ੍ਰੇਨਾਂ ਦਿੱਲੀ ਤੋਂ ਅੰਮ੍ਰਿਤਸਰ ਵਾਲੇ ਪਾਸੇ ਜਾਣਗੀਆਂ, ਅੰਮ੍ਰਿਤਸਰ ਦਿੱਲੀ ਵਾਲੇ ਪਾਸੇ ਜਾਣਗੀਆਂ, ਤੁਹਾਨੂੰ ਮੋਟੇ ਤੌਰ ਤੇ ਦੱਸ ਦੇਣੇ ਕਿ ਕਿਹੜੀਆਂ ਟ੍ਰੇਨਾਂ ਪ੍ਰਭਾਵਿਤ ਹੋਣਗੀਆਂ। ਬਾਕੀ ਤੁਸੀਂ ਖੁਦ ਹੀ ਇਹ ਤੈਅ ਕਰਨਾ ਹੈ, ਖੁਦ ਹੀ ਟ੍ਰੇਨ ਦਾ ਸਟੇਟਸ ਚੈੱਕ ਕਰਨਾ ਹੈ ਕਿ ਕਿਹੜੀ ਟ੍ਰੇਨ ਕਿਸ ਥਾਂ ਤੇ ਪਹੁੰਚੀ ਹੈ ਜਾਂ ਉਹ ਕਿਸ ਥਾਂ ਤੇ ਰੁਕੇਗੀ, ਜਿੰਨਾ ਐਕਸਟਰਾ ਸਮਾਂ ਲਏਗੀ। ਤਾਂ ਮੈਂ ਤੁਹਾਨੂੰ ਸਭ ਤੋਂ ਪਹਿਲਾਂ ਇਹ ਪੜ੍ਹ ਕੇ ਸੁਣਾ ਦਿਆਂ ਕਿ ਦਿੱਲੀ ਤੋਂ ਅੰਮ੍ਰਿਤਸਰ ਦੀ ਪਹਿਲਾਂ ਆਪਾਂ ਗੱਲ ਕਰ ਲਈਏ। ਜੇਕਰ ਦਿੱਲੀ ਤੋਂ ਅੰਮ੍ਰਿਤਸਰ ਵਾਲੇ ਪਾਸੇ ਲੋਕ ਆ ਰਹੇ ਨੇ ਤਾਂ ਕਿਹੜੀਆਂ ਖਾਸ-ਖਾਸ ਟ੍ਰੇਨਾਂ ਜੋ ਬਾਰਾਂ ਤੋਂ ਤਿੰਨ ਵਜੇ ਦੇ ਵਿਚਾਲੇ ਪੰਜਾਬ 'ਚ ਦਾਖਲ ਹੋਣਗੀਆਂ ਤੇ ਉਹਨਾਂ ਦੇ ਰੁਕਣ ਦੀ ਸੰਭਾਵਨਾ ਪੂਰੇ ਤੌਰ ਤੇ ਹੈ। ਤਾਂ ਪਹਿਲੀ ਟ੍ਰੇਨ ਜੋ ਹੈ ਉਹ ਹੈ ਸਵਰਨ ਸ਼ਤਾਬਦੀ। ਸਵਰਨ ਸ਼ਤਾਬਦੀ ਸੱਤ ਵੱਜ ਕੇ ਵੀਹ ਮਿੰਟ ਤੋਂ ਦਿੱਲੀ ਤੋਂ ਚੱਲਦੀ ਹੈ ਤੋ ਜੋ ਅੰਮ੍ਰਿਤਸਰ ਡੇਢ ਵਜੇ ਪਹੁੰਚਦੀ ਹੈ, ਯਾਨੀ ਕਿ ਬਾਰਾਂ ਤੋਂ ਤਿੰਨ ਵਜੇ ਦੇ ਵਿਚਾਲੇ ਉਹ ਪੰਜਾਬ ਦੇ ਅੰਦਰ ਹੋਏਗੀ। ਜਿੱਥੇ ਵੀ ਹੋਏਗੀ ਉੱਥੇ ਉਸ ਨੂੰ ਰੋਕ ਲਿਆ ਜਾਏਗਾ। ਤਾਂ ਇਸ ਕਰਕੇ ਸਵਰਨ ਸ਼ਤਾਬਦੀ ਤੇ ਸਫ਼ਰ ਕਰ ਰਹੇ ਲੋਕਾਂ ਲਈ ਤਿੰਨ ਘੰਟੇ ਐਕਸਟਰਾ ਸਫ਼ਰ ਕਰਨ ਦੀ ਲੋੜ ਹੋਏਗੀ, ਜਾਂ ਉਹ ਤਿੰਨ ਘੰਟੇ ਤੋਂ ਜੇ ਬਚਣਾ ਚਾਹੁੰਦੇ ਨੇ ਤਾਂ ਕੋਈ ਹੋਰ ਬਦਲ ਦੇਖਣ। ਇਸ ਤੋਂ ਬਾਅਦ ਦਿੱਲੀ ਪਠਾਨਕੋਟ ਐਕਸਪ੍ਰੈਸ ਜੋ ਸਵਾ ਅੱਠ ਵਜੇ ਦਿੱਲੀ ਤੋਂ ਚੱਲੇਗੀ ਤੇ ਤਿੰਨ ਵੱਜ ਕੇ ਵੀਹ ਮਿੰਟ ਤੇ ਪਠਾਨਕੋਟ ਪਹੁੰਚੇਗੀ, ਯਾਨੀ ਕਿ ਇਹ ਵੀ ਬਾਰਾਂ ਤੋਂ ਤਿੰਨ ਵੱਜ ਕੇ ਬਾਰਾਂ ਤੋਂ ਤਿੰਨ ਵਜੇ ਦੇ ਵਿਚਾਲੇ ਪੰਜਾਬ 'ਚ ਹੋਏਗੀ। ਜਿੱਥੇ ਵੀ ਹੋਏਗੀ ਉੱਥੇ ਰੋਕ ਲਿਆ ਜਾਏਗਾ ਤੇ ਇਸ ਦੇ ਵਿੱਚ ਵੀ ਸਵਾਰ ਲੋਕ ਆਪਣਾ ਜੋ ਉਹਨਾਂ ਦਾ ਸ਼ਡਿਊਲ ਹੈ ਉਸ ਨੂੰ ਚੈੱਕ ਕਰ ਲੈਣ। ਅੰਮ੍ਰਿਤਸਰ ਸਪੈਸ਼ਲ ਸਵਾ ਸੱਤ, ਸੱਤ ਵੱਜ ਕੇ ਪੱਚੀ ਮਿੰਟ ਤੋਂ ਇਹ ਦਿੱਲੀ ਤੋਂ ਚੱਲੇਗੀ, ਦੋ ਵੱਜ ਕੇ ਪੰਤਾਲੀ ਮਿੰਟ ਤੇ ਇਹ ਅੰਮ੍ਰਿਤਸਰ ਪਹੁੰਚੇਗੀ। ਇਸ ਕਰਕੇ ਉਸ ਲਈ ਵੀ ਇਹ ਜ਼ਰੂਰੀ ਹੈ ਜੋ ਲੋਕ ਇਸ ਦਾ ਸਫ਼ਰ ਕਰ ਰਹੇ ਨੇ। ਸ਼ਾਨੇ ਪੰਜਾਬ ਛੇ ਵੱਜ ਕੇ ਚਾਲੀ ਮਿੰਟ ਤੇ ਸ਼ਾਨੇ ਪੰਜਾਬ ਦਿੱਲੀ ਤੋਂ ਚੱਲੇਗੀ, ਦੋ ਵੱਜ ਕੇ ਪੰਦਰਾਂ ਮਿੰਟ ਤੇ ਇਹ ਅੰਮ੍ਰਿਤਸਰ ਪਹੁੰਚੇਗੀ, ਯਾਨੀ ਕਿ ਇਸ ਨੂੰ ਵੀ ਰੋਕਿਆ ਜਾਏਗਾ, ਇਹ ਗੱਲ ਪੱਕੇ ਤੌਰ ਤੇ। ਪੱਛਮ ਐਕਸਪ੍ਰੈਸ ਗਿਆਰਾਂ ਵੱਜ ਕੇ ਪੰਜ ਮਿੰਟ ਸਵੇਰੇ ਦਿੱਲੀ ਤੋਂ ਚੱਲੇਗੀ ਤੇ ਰਾਤ ਵੀਹ ਅੱਠ ਵੱਜ ਕੇ ਦਸ ਮਿੰਟ ਤੇ ਇਹ ਅੰਮ੍ਰਿਤਸਰ ਪਹੁੰਚੇਗੀ। ਤਾਂ ਜਿੱਥੇ ਵੀ ਇਹ ਪੰਜਾਬ ਦੇ ਵਿੱਚ ਬਾਰਾਂ ਤੋਂ ਤਿੰਨ ਵਜੇ ਦੇ ਵਿਚਾਲੇ ਹੋਏਗੀ, ਇਸ ਨੂੰ ਰੋਕਿਆ ਜਾ ਸਕਦਾ ਹੈ। ਇਸ ਕਰਕੇ ਇਸ ਤੇ ਵੀ ਜੋ ਲੋਕ ਸਫ਼ਰ ਕਰ ਰਹੇ ਨੇ ਉਹਨਾਂ ਨੂੰ ਵੀ ਆਪਣਾ ਟ੍ਰੇਨ ਸਟੇਟਸ ਚੈੱਕ ਕਰਨ ਦੀ ਲੋੜ ਹੈ। ਅੰਮ੍ਰਿਤਸਰ ਐਕਸਪ੍ਰੈਸ ਰਾਤ ਦੋ ਵੱਜ ਕੇ ਅਠਾਈ ਮਿੰਟ ਤੇ ਦਿੱਲੀ ਤੋਂ ਚੱਲੇਗੀ, ਦੁਪਹਿਰੇ ਬਾਰਾਂ ਵੱਜ ਕੇ ਵੀਹ ਮਿੰਟ ਤੇ ਅੰਮ੍ਰਿਤਸਰ ਪਹੁੰਚੇਗੀ, ਯਾਨੀ ਕਿ ਇਹ ਟ੍ਰੇਨਾਂ ਜੋ ਲੰਬੇ ਦੌਰ ਦੀਆਂ ਹੁੰਦੀਆਂ ਨੇ ਉਹ ਅਕਸਰ ਲੇਟ ਹੋ ਜਾਂਦੀਆਂ ਨੇ। ਇਸ ਕਰਕੇ ਇਹਨਾਂ ਟ੍ਰੇਨਾਂ ਦੇ ਲਈ, ਟ੍ਰੇਨਾਂ ਦੇ ਵਿੱਚ ਸਫ਼ਰ ਕਰਨ ਵਾਲਿਆਂ ਦੇ ਲਈ ਇਹ ਤਿੰਨ ਘੰਟੇ ਐਕਸਟਰਾ ਲੈ ਕੇ ਚੱਲਣਾ ਪਏਗਾ।
ਇਸ ਤੋਂ ਬਾਅਦ ਜਿਹੜੀ ਇੰਦੌਰ ਅੰਮ੍ਰਿਤਸਰ ਐਕਸਪ੍ਰੈਸ ਹੈ, ਇੰਦੌਰ ਤੋਂ ਅੰਮ੍ਰਿਤਸਰ ਪਹੁੰਚਦੀ ਹੈ, ਵਾਇਆ ਦਿੱਲੀ ਹੋ ਕੇ ਆਉਂਦੀ ਹੈ। ਤਾਂ ਦਿੱਲੀ ਲਈ ਗਿਆਰਾਂ ਵੱਜ ਕੇ ਚਾਲੀ ਮਿੰਟ ਤੇ ਦਿੱਲੀ ਤੋਂ ਇਹ ਨਿਕਲੇਗੀ ਤੇ ਰਾਤ ਦਸ ਵਜੇ ਇਹ ਅੰਮ੍ਰਿਤਸਰ ਪਹੁੰਚੇਗੀ। ਤਾਂ ਗਿਆਰਾਂ ਵੱਜ ਕੇ ਚਾਲੀ ਮਿੰਟ ਤੇ ਸਵੇਰੇ ਨਿਕਲੇਗੀ। ਹੋ ਸਕਦਾ ਕਿ ਇਹ ਬਾਰਾਂ ਤੋਂ ਤਿੰਨ ਵਜੇ ਦੇ ਵਿਚਾਲੇ ਨਹੀਂ ਹੋਏਗੀ ਪੰਜਾਬ ਦੇ ਵਿੱਚ। ਜੇਕਰ ਲੇਟ ਹੁੰਦੀ ਤਾਂ ਉਹ ਗੱਲ ਵੱਖ ਹੈ ਜਾਂ ਜਲਦੀ ਪਹੁੰਚਦੀ ਤਾਂ ਗੱਲ ਵੱਖ ਹੈ, ਪਰ ਇਹ ਇਸ ਇਸ ਦੇ ਰਾਹੀਂ ਵੀ ਸਫ਼ਰ ਕਰਨ ਵਾਲਿਆਂ ਦੇ ਲਈ ਵੀ ਚਿੰਤਾ ਦਾ ਵਿਸ਼ਾ ਹੋ ਸਕਦਾ ਹੈ। ਇਸ ਤੋਂ ਬਾਅਦ ਅਸੀਂ ਗੱਲ ਕਰਦੇ ਹਾਂ ਅੰਮ੍ਰਿਤਸਰ ਤੋਂ ਦਿੱਲੀ, ਪੰਜਾਬ ਵਾਲੇ ਪਾਸਿਓਂ ਜੋ ਲੋਕ ਦਿੱਲੀ ਜਾਣਾ ਚਾਹੁੰਦੇ ਨੇ ਜਾਂ ਜਿਹੜੀ ਟ੍ਰੇਨ 'ਚ ਉਹ ਅੱਗੇ ਜਾਣਾ ਚਾਹੁੰਦੇ ਨੇ, ਵਾਇਆ ਦਿੱਲੀ ਜਾਂਦੀ ਹੈ, ਉਹਨਾਂ ਦੇ ਲਈ ਵੀ ਧਿਆਨ ਦੇਣ ਯੋਗ ਗੱਲ ਹੈ। ਇਸ ਦੇ ਵਿੱਚ ਸਭ ਤੋਂ ਇੰਪੋਰਟੈਂਟ ਜੋ ਟ੍ਰੇਨ ਹੈ ਉਹ ਹੈ ਵੰਦੇ ਭਾਰਤ। ਵੰਦੇ ਭਾਰਤ ਸਵੇਰੇ ਅੱਠ ਵੱਜ ਕੇ ਵੀਹ ਮਿੰਟ ਤੇ ਅੰਮ੍ਰਿਤਸਰ ਤੋਂ ਤੁਰਦੀ ਹੈ ਅਤੇ ਇੱਕ ਵੱਜ ਕੇ ਪੰਜਾਹ ਮਿੰਟ ਤੇ ਦਿੱਲੀ ਪਹੁੰਚਦੀ ਹੈ। ਯਾਨੀ ਕਿ ਇਹ ਟ੍ਰੇਨ ਤਾਂ ਪੱਕੇ ਤੌਰ ਤੇ ਹੀ ਰੁਕਣ ਵਾਲੀ ਹੈ ਪੰਜਾਬ ਦੇ ਅੰਦਰ। ਜੇਕਰ ਇਹ ਬਾਰਾਂ ਵਜੇ ਤੋਂ ਪਹਿਲਾਂ ਜੇ ਨਿਕਲ ਜਾਂਦੀ ਹੈ ਪੰਜਾਬ ਦੇ ਵਿੱਚੋਂ ਤਾਂ ਤਾਂ ਇਹ ਬਚ ਜਾਏਗੀ ਇੱਥੇ ਵਿੱਚ ਇਸ ਦੇ ਵਿੱਚ ਲੋਕ ਬੈਠੇ। ਉਸ ਤੋਂ ਬਾਅਦ ਅੰਮ੍ਰਿਤਸਰ ਸਪੈਸ਼ਲ ਦਸ ਵੱਜ ਕੇ ਪਚਵੰਜਾ ਮਿੰਟ ਤੇ ਇਹ ਅੰਮ੍ਰਿਤਸਰ ਤੋਂ ਚੱਲੇਗੀ ਤੇ ਸ਼ਾਮ ਪੰਜ ਚਾਲੀ ਤੇ ਇਹਦਾ ਦਿੱਲੀ ਪਹੁੰਚਣ ਦਾ ਟਾਈਮ ਹੈ, ਯਾਨੀ ਕਿ ਇਹ ਵੀ ਪੰਜਾਬ ਦੇ ਵਿੱਚ ਰੋਕੀ ਜਾ ਸਕਦੀ ਹੈ। ਤਾਂ ਇਸ ਲਈ ਵੀ ਜੋ ਅੰਮ੍ਰਿਤਸਰ ਤੋਂ ਦਿੱਲੀ ਜਾਣਾ ਚਾਹੁੰਦੇ ਨੇ ਉਹਨਾਂ ਦੇ ਲਈ ਚਿੰਤਾ ਦਾ ਵਿਸ਼ਾ ਹੈ। ਦਿੱਲੀ ਪਠਾਨਕੋਟ ਐਕਸਪ੍ਰੈਸ ਸਵਾ ਨੌ ਵੱਜ ਕੇ ਪੱਚੀ ਮਿੰਟ ਤੇ ਪਠਾਨਕੋਟ ਤੋਂ ਚੱਲੇਗੀ, ਅੰਮ੍ਰਿਤਸਰ ਤੋਂ ਨਿਕਲੇਗੀ ਤੇ ਚਾਰ ਵੱਜ ਕੇ ਪਚਵੰਜਾ ਮਿੰਟ ਤੇ ਦਿੱਲੀ ਪਹੁੰਚਣ ਦਾ ਇਸ ਦਾ ਸਮਾਂ ਹੈ, ਵਿੱਚ ਹਰਿਆਣਾ ਵੀ ਆਂਦਾ ਹੈ, ਯਾਨੀ ਕਿ ਇਸ ਨੂੰ ਵੀ ਰੋਕਿਆ ਜਾ ਸਕਦਾ ਹੈ। ਇਸ ਤੇ ਵੀ ਸਫ਼ਰ ਕਰਨ ਵਾਲੇ ਧਿਆਨ ਦੇਣ। ਅੰਮ੍ਰਿਤਸਰ ਨਵੀਂ ਦਿੱਲੀ ਐਕਸਪ੍ਰੈਸ ਸਵਾ ਛੇ ਵਜੇ ਅੰਮ੍ਰਿਤਸਰ ਤੋਂ ਨਿਕਲੇਗੀ, ਦੋ ਵੱਜ ਕੇ ਪੱਚੀ ਮਿੰਟ ਤੇ ਦਿੱਲੀ ਪਹੁੰਚਣ ਦਾ ਇਸ ਦਾ ਸਮਾਂ ਹੈ। ਜੇਕਰ ਇਹ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਪੰਜਾਬ ਛੱਡ ਜਾਂਦੀ ਹੈ ਇਹ ਟ੍ਰੇਨ ਤਾਂ ਇਸ ਦੇ ਵਿੱਚ ਬੈਠੇ ਲੋਕਾਂ ਦੇ ਲਈ ਥੋੜੀ ਰਾਹਤ ਦੀ ਗੱਲ ਹੋ ਸਕਦੀ ਹੈ। ਪੱਛਮ ਐਕਸਪ੍ਰੈਸ ਸਵੇਰੇ ਸੱਤ ਵੱਜ ਕੇ ਵੀਹ ਮਿੰਟ ਤੇ ਅੰਮ੍ਰਿਤਸਰ ਤੋਂ ਨਿਕਲੇਗੀ, ਚਾਰ ਵੱਜ ਕੇ ਵੀਹ ਮਿੰਟ ਤੇ ਦਿੱਲੀ ਪਹੁੰਚਣ ਦਾ ਸਮਾਂ ਹੈ। ਜੇਕਰ ਇਹ ਬਾਰਾਂ ਵਜੇ ਤੋਂ ਪਹਿਲਾਂ ਇਹ ਪੰਜਾਬ ਕ੍ਰਾਸ ਕਰ ਜਾਂਦੀ ਹੈ ਤਾਂ ਲੋਕ ਜੋ ਇਸ ਦੇ ਵਿੱਚ ਬੈਠੇ ਨੇ ਉਹ ਲੇਟ ਹੋਣ ਤੋਂ ਬਚ ਜਾਣਗੇ, ਪਰ ਇਸ ਦੀ ਉਮੀਦ ਲਗਾ ਕੇ ਬੈਠਣਾ ਤੇ ਰਿਸਕ ਲੈਣਾ ਸ਼ਾਇਦ ਤੁਹਾਡੇ ਲਈ ਮੁਸ਼ਕਲ ਹੋ ਸਕਦੀ ਹੈ। ਅੰਮ੍ਰਿਤਸਰ ਛਤਰਪਤੀ ਸ਼ਿਵਾਜੀ ਮਹਾਰਾਸ਼ਟਰ ਟਰਮੀਨਲ ਐਕਸਪ੍ਰੈਸ, ਇਹ ਲੰਬੀ ਰੂਟ ਦੀ ਗੱਡੀ ਹੈ ਜੋ ਕਿ ਮਹਾਰਾਸ਼ਟਰ ਜਾਂਦੀ ਹੈ, ਅੰਮ੍ਰਿਤਸਰ ਤੋਂ ਚੱਲਦੀ ਹੈ। ਅੱਠ ਵੱਜ ਕੇ ਪੰਜਾਹ ਮਿੰਟ ਤੇ ਅੱਠ ਵੱਜ ਕੇ ਪੰਜਾਹ ਮਿੰਟ ਤੇ ਜੋ ਅੰਮ੍ਰਿਤਸਰ ਤੋਂ ਟ੍ਰੇਨ ਚੱਲੇਗੀ ਉਸ ਨੂੰ ਅੰਬਾਲੇ ਤੱਕ ਘੱਟੋ ਘੱਟ ਰਾਜਪੁਰਾ ਕ੍ਰਾਸ ਕਰਦੇ ਕਰਦੇ ਸਮਾਂ ਲੱਗ ਜਾਂਦਾ ਪੰਜ ਘੰਟੇ ਦਾ, ਯਾਨੀ ਕਿ ਕਰੀਬ ਬਾਰਾਂ ਵਜੇ ਤੋਂ ਬਾਰਾਂ ਸਾਢੇ ਬਾਰਾਂ ਵਜੇ ਇਹ ਰਾਜਪੁਰਾ ਜਾਂ ਦੁਰਾਹਾ ਜਾਂ ਲੁਧਿਆਣੇ ਦੇ ਕੋਲ ਹੋਏਗੀ, ਤਾਂ ਇਸ ਨੂੰ ਪੱਕੇ ਤੌਰ ਤੇ ਰੋਕਿਆ ਜਾਏਗਾ। ਤਾਂ ਇਸ ਟ੍ਰੇਨ ਦੇ ਵਿੱਚ ਸਫ਼ਰ ਕਰ ਰਹੇ ਲੋਕਾਂ ਦੇ ਲਈ ਬੇਹੱਦ ਅਹਿਮ ਜਾਣਕਾਰੀ ਇਹ ਹੈ। ਬਾਕੀ ਇਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਇੱਕ ਹੋਰ ਜੋ ਇਹ ਤਾਂ ਮੈਂ ਤੁਹਾਨੂੰ ਦੱਸਿਆ ਅੰਮ੍ਰਿਤਸਰ ਤੋਂ ਦਿੱਲੀ, ਦਿੱਲੀ ਤੋਂ ਅੰਮ੍ਰਿਤਸਰ ਜੋ ਲੋਕ ਸਫ਼ਰ ਕਰ ਰਹੇ ਨੇ, ਭਾਵੇਂ ਲੰਬੇ ਰੂਟ ਦੀਆਂ ਟ੍ਰੇਨਾਂ ਹੋਣ, ਪਰ ਬਾਕੀ ਟ੍ਰੇਨਾਂ ਜੋ ਪੱਛਮ ਬੰਗਾਲ ਤੱਕ ਜਾਂਦੀਆਂ ਨੇ, ਯੂਪੀ ਤੱਕ ਜਾਂਦੀਆਂ ਨੇ, ਬਿਹਾਰ ਤੱਕ ਜਾਂਦੀਆਂ ਨੇ, ਉਹਨਾਂ ਟ੍ਰੇਨਾਂ ਦੇ ਵਿੱਚ ਵੀ ਸਫ਼ਰ ਕਰ ਰਹੇ ਲੋਕਾਂ ਦੀ ਸਮੱਸਿਆ ਆਏਗੀ। ਜੋ ਲੋਕ ਬਿਹਾਰ ਵਾਲੇ ਪਾਸਿਓਂ ਅੰਮ੍ਰਿਤਸਰ ਪਹੁੰਚ ਰਹੇ ਨੇ ਉਹਨਾਂ ਦੇ ਵਿੱਚ ਇੱਕ ਹੈ ਜੋ ਟ੍ਰੇਨ ਦਾ ਨਾਮ ਹੈ ਉਹ ਹੈ ਅਕਾਲ ਤਖਤ ਐਕਸਪ੍ਰੈਸ। ਇਹ ਬਹੁਤ ਹੀ ਮਸ਼ਹੂਰ ਗੱਡੀ ਹੈ, ਇਸ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਸਫ਼ਰ ਕਰਦੇ ਨੇ। ਬਾਰਾਂ ਤਿੰਨ ਸੌ ਸਤਾਰਾਂ ਇਸ ਦਾ ਨੰਬਰ ਹੈ ਤੇ ਅੰਮ੍ਰਿਤਸਰ ਪਹੁੰਚਦੀ ਹੈ ਇਹ ਅਕਾਲ ਤਖਤ ਐਕਸਪ੍ਰੈਸ। ਇਸ ਦਾ ਜੋ ਟਾਈਮਿੰਗ ਹੈ ਇਹ ਰਾਤ ਵੀਹ ਵੱਜ ਕੇ ਚਾਲੀ ਮਿੰਟ, ਯਾਨੀ ਅੱਠ ਵੱਜ ਕੇ ਚਾਲੀ ਮਿੰਟ ਵਾਰਾਣਸੀ ਤੋਂ ਚੱਲੇਗੀ ਤੇ ਪੰਜ ਵੱਜ ਕੇ ਵੀਹ ਮਿੰਟ ਇਹ ਅੰਮ੍ਰਿਤਸਰ ਪਹੁੰਚਣ ਦਾ ਸਮਾਂ, ਯਾਨੀ ਕਿ ਦੁਪਹਿਰੇ ਦੇ ਵਿਚਾਲੇ ਇਹ ਪੰਜਾਬ ਦੇ ਵਿੱਚ ਹੋਏਗੀ, ਤਾਂ ਪੰਜਾਬ ਦੇ ਵਿੱਚ ਇਸ ਨੂੰ ਵੀ ਰੋਕਿਆ ਜਾ ਸਕਦਾ ਹੈ। ਤਾਂ ਕੁੱਲ ਮਿਲਾ ਕੇ ਜੇਕਰ ਤੁਸੀਂ ਟ੍ਰੇਨ ਦਾ ਸਫ਼ਰ ਕਰ ਰਹੇ ਹੋ ਤਾਂ ਕੱਲ ਦਾ ਦਿਨ ਭਾਰੀ ਪੈਣ ਵਾਲਾ, ਕਿਉਂਕਿ ਤਿੰਨ ਘੰਟੇ ਤਾਂ ਕਿਸਾਨ ਕਹਿ ਰਹੇ ਨੇ ਕਿ ਟ੍ਰੇਨਾਂ ਅਸੀਂ ਰੋਕਾਂਗੇ, ਪਰ ਟ੍ਰੇਨਾਂ ਜੋ ਡਿਲੇ ਹੁੰਦੀਆਂ ਨੇ ਆਪਣੇ ਤੈਅ ਸਮੇਂ ਤੋਂ, ਉਹ ਜੋੜ ਕੇ ਤੁਸੀਂ ਦੇਖਿਓ ਤਾਂ ਇਹ ਤਿੰਨ ਘੰਟੇ ਡਬਲ ਵੀ ਹੋ ਸਕਦੇ ਨੇ। ਜੇਕਰ ਤੁਹਾਡਾ ਕੋਈ ਅਜਿਹਾ ਕੰਮ ਹੈ ਜਿਸ ਦੇ ਬਿਨਾਂ ਜਿਸ ਤੇ ਤੁਸੀਂ ਸਮੇਂ ਤੇ ਪਹੁੰਚਣਾ ਹੈ, ਤਾਂ ਟ੍ਰੇਨ ਰਾਹੀਂ ਸਫ਼ਰ ਕਰ ਰਹੇ ਹੋ, ਤਾਂ ਤੁਸੀਂ ਆਪਣੀ ਜੋ ਪਲਾਨ ਹੈ ਉਸ ਨੂੰ ਮੁੜ ਕੇ ਦੇਖੋ, ਤਾਂ ਫਿਰ ਤੁਸੀਂ ਉਸ ਦੇ ਮੁਤਾਬਕ ਆਪਣਾ ਫੈਸਲਾ ਲਓ। ਤੇ ਇਹ ਜੋ ਟ੍ਰੇਨਾਂ ਰੋਕੀਆਂ ਜਾਣਗੀਆਂ, ਇਹਨਾਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜੋ ਜੋ ਟ੍ਰੇਨ ਸਟੇਸ਼ਨ ਹੋਣਗੇ, ਰੇਲਵੇ ਸਟੇਸ਼ਨ ਹੋਣਗੇ, ਉਹਨਾਂ ਤੇ ਧਰਨੇ ਲੱਗਣਗੇ। ਯਾਨੀ ਕੁੱਲ ਮਿਲਾ ਕੇ ਮੋਟੇ ਤੌਰ ਤੇ ਸਮਝਣ ਦੀ ਗੱਲ ਹੈ ਕਿ ਬਾਰਾਂ ਤੋਂ ਤਿੰਨ ਪੰਜਾਬ ਦੇ ਵਿੱਚ ਕੋਈ ਵੀ ਟ੍ਰੇਨ ਹਿੱਲੇ ਤੱਕ ਹਿੱਲੇਗੀ ਵੀ ਨਹੀਂ। ਇਸ ਕਰਕੇ ਬਾਰਾਂ ਤੋਂ ਤਿੰਨ ਵਜੇ ਦੇ ਵਿਚਾਲੇ ਜੇਕਰ ਤੁਹਾਡੀ ਟ੍ਰੇਨ ਪੰਜਾਬ ਦੇ ਕਿਸੇ ਵੀ ਇਲਾਕੇ ਚੋਂ ਗੁਜ਼ਰ ਰਹੀ ਹੈ ਤਾਂ ਤੁਹਾਡਾ ਤਿੰਨ ਘੰਟਾ ਜੋ ਕਿਸਾਨਾਂ ਦੇ ਮੁਤਾਬਕ ਤਾਂ ਜਾਏਗਾ ਹੀ ਜਾਏਗਾ, ਉਸ ਤੋਂ ਇਲਾਵਾ ਵੀ ਤੁਸੀਂ ਦੋ ਤਿੰਨ ਘੰਟੇ ਜੋੜ ਕੇ ਰੱਖੋ। ਜੇਕਰ ਤੁਸੀਂ ਇਹ ਸਾਰਾ ਕੁਝ ਧਿਆਨ ਵਿੱਚ ਰੱਖ ਕੇ ਕਰੋਗੇ ਤਾਂ ਪਰੇਸ਼ਾਨੀ ਤੋਂ ਬਚੋਗੇ। ਪਰ ਇੱਕ ਗੱਲ ਇੱਥੇ ਧਿਆਨ ਦੇਣ ਯੋਗ ਹੈ ਕਿ ਤੁਸੀਂ ਆਪਣੀ ਟ੍ਰੇਨ ਸਟੇਟਸ ਨੂੰ ਵਾਰ-ਵਾਰ ਚੈੱਕ ਕਰੋ। ਇੰਟਰਨੈਟ ਤੇ ਅੱਜਕੱਲ੍ਹ ਬਹੁਤ ਆਸਾਨੀ ਨਾਲ ਮਿਲ ਜਾਂਦਾ ਹੈ। ਜੇਕਰ ਤੁਹਾਨੂੰ ਲੱਗਦਾ ਹੈ ਕਿ ਮੇਰਾ ਕੰਮ ਇਸ ਟ੍ਰੇਨ ਦੇ ਵਿੱਚ ਜਾ ਕੇ ਰੁਕੇਗਾ, ਤਾਂ ਤੁਹਾਨੂੰ ਮੋਟੇ ਤੌਰ ਤੇ ਟ੍ਰੇਨ ਦਾ ਸਫ਼ਰ ਕਰਨ ਤੋਂ ਗੁਰੇਜ਼ ਕਰਨਾ ਚਾਹੀਦਾ। ਇਸ ਦੇ ਨਾਲ ਹੀ ਸੜਕ ਤੇ ਉਤਰ ਰਹੇ ਹੋ ਤਾਂ ਤੁਹਾਡੇ ਵਾਂਗ ਹੀ ਬਹੁਤ ਸਾਰੇ ਲੋਕ ਸੋਚ ਕੇ ਟ੍ਰੇਨ ਛੱਡਣਗੇ, ਵਾਇਆ ਰੋਡ ਜਾਣਗੇ, ਤਾਂ ਰੋਡ ਤੇ ਵੀ ਭੀੜ ਹੋਏਗੀ। ਇਸ ਕਰਕੇ ਟ੍ਰੇਨ ਰੁਕੇਗੀ, ਰੋਡ ਦੇ ਉੱਪਰ ਜਾਮ ਲੱਗੇਗਾ। ਧੰਨਵਾਦ।